ਮੈਂ ਦੱਸਣਾ ਚਾਹੂੰਗਾ ਕਿ ਪਿੰਡਾਂ ਦੇ ਵਿੱਚ ਜਿਹੜੇ ਸਾਡੇ ਭਰਾ ਵਿਦੇਸ਼ ਜਾਣਾ ਚਾਹੁੰਦੇ ਨੇ, ਜਿਹੜੇ ਪਰਿਵਾਰ ਵਿਦੇਸ਼ ਜਾਣਾ ਚਾਹੁੰਦੇ ਨੇ, ਇੱਕ ਵਾਸਤੂ ਦਾ ਐਕਸਪੈਰੀਮੈਂਟ ਦੇ ਤੌਰ ਤੇ ਇੱਕ ਕੰਮ ਕਰਕੇ ਦੇਖਣ।
ਜੇ ਆਪਾਂ ਉਹਦੇ ਉੱਤੇ ਦੇਖ ਲਈਏ ਥੋੜਾ ਜਿਹਾ, ਤੁਹਾਡੇ ਕੋਲ ਜਿਹੜਾ ਯੰਤਰ ਹੁੰਦਾ ਕੰਪਾਸ ਦੇ ਨਾਲ।
ਹਾਂਜੀ, ਅਸੀਂ ਕੰਪਾਸ ਤੇ ਵੀ ਦਿਖਾ ਸਕਦੇ ਹਾਂ ਕਿ ਜਦੋਂ ਅਸੀਂ ਜੀ, ਈਸਟ ਵਾਲੇ ਪਾਸੇ ਆ ਹੈਗਾ ਚੜ੍ਹਦਾ ਪਾਸਾ, ਜਿੱਧਰੋਂ ਸੂਰਜ ਉਦੇ ਹੁੰਦਾ।
ਜੇ ਆਪਾਂ ਕੈਮਰੇ ਵੱਲ ਦੇਖੀਏ। ਠੀਕ ਹੈ।
ਤੇ ਜਦੋਂ ਆਪਾਂ ਵੈਸਟ ਵੱਲ ਮੂੰਹ ਕਰਕੇ ਖੜੇ ਹੋਵਾਂਗੇ ਤੇ ਇਹ ਸੱਜੇ ਹੱਥ ਵਾਲਾ ਕਾਰਨਰ ਆ ਗਿਆ। ਵੈਸਟ ਤੋਂ ਨਾਰਥ ਵੈਸਟ, ਜਿਹੜਾ ਨਾਰਥ ਵੈਸਟ ਏਰੀਆ ਹੈ, ਅਗਰ ਕਿਸੇ ਨੇ ਵਿਦੇਸ਼ ਜਾਣਾ ਹੈ, ਅਗਰ ਫੈਮਿਲੀ ਨਾਲ ਜਾਣਾ ਹੈ, ਇਕੱਲੇ ਜਾਣਾ ਹੈ, ਅਗਰ ਉਹਦੀ ਜਾਇਜ਼ ਪ੍ਰੋਬਲਮ ਆ ਰਹੀ ਹੈ, ਕਿਉਂਕਿ ਅੱਜ ਕੱਲ ਪੇਪਰ ਵੀ ਕਲੀਅਰ ਹੋਣ, ਆਇਲਸ ਵੀ ਹੋਣ, ਤਾਂ ਵੀ ਬਹੁਤ ਅੜਚਨਾਂ ਆਉਂਦੀਆਂ।
ਅੜਚਨਾਂ ਆਉਂਦੀਆਂ।
ਹਾਂ, ਕਿਉਂਕਿ ਆਪਾਂ ਝੂਠੇ ਦਾਅਵੇ ਔਰ ਇਹ ਚੀਜ਼ਾਂ ਦੇ ਮੈਂ ਸਖਤ ਖਿਲਾਫ ਹਾਂ, ਮਗਰ ਇਹ ਚੀਜ਼ ਸਾਇੰਟੀਫਿਕਲੀ ਤੁਸੀਂ ਅਜ਼ਮਾ ਸਕਦੇ ਹੋ ਕਿ ਜਿਹੜਾ ਵੀ ਨਾਰਥ ਵੈਸਟ 'ਚ ਸੋਏਗਾ, ਰਵੇਗਾ, ਉਹ ਬਹੁਤ ਜਲਦੀ ਔਰ ਬਿਨਾਂ ਅੜਚਨ ਤੋਂ ਵਿਦੇਸ਼ ਜਾਣ ਦੇ ਵਿੱਚ ਉਹਨੂੰ ਸਹਾਇਤਾ ਮਿਲੇਗੀ।
ਪਿੰਡਾਂ ਵਾਲਿਆਂ ਦੀਆਂ ਜ਼ਮੀਨਾਂ ਉਹਨਾਂ ਦੀ ਜਾਨ ਨੇ। ਇੱਕ ਵਿਦੇਸ਼ ਜਾਣ ਦੀ ਤੁਸੀਂ ਗੱਲ ਕੀਤੀ, ਤੁਸੀਂ ਉਹ ਰਹਿ ਗਿਆ ਸੀ, ਉਹਦੇ ਬਾਰੇ ਜ਼ਰੂਰ ਥੋੜਾ ਜਿਹਾ ਦੱਸੋ।
ਇਹ ਸਵਾਲ ਇੱਕ ਰਹਿ ਗਿਆ ਸੀ ਵਿੱਚ। ਬਿਲਕੁਲ, ਮੈਂ ਦੱਸਣਾ ਚਾਹੂੰਗਾ ਕਿ ਪਿੰਡਾਂ ਦੇ ਵਿੱਚ ਜਿਹੜੇ ਸਾਡੇ ਭਰਾ ਵਿਦੇਸ਼ ਜਾਣਾ ਚਾਹੁੰਦੇ ਨੇ, ਜਿਹੜੇ ਪਰਿਵਾਰ ਵਿਦੇਸ਼ ਜਾਣਾ ਚਾਹੁੰਦੇ ਨੇ, ਇੱਕ ਵਾਸਤੂ ਦਾ ਐਕਸਪੈਰੀਮੈਂਟ ਦੇ ਤੌਰ ਤੇ ਇੱਕ ਕੰਮ ਕਰਕੇ ਦੇਖਣ ਕਿ ਜਦੋਂ ਵੀ, ਮੈਂ ਸਾਰੀ ਗੱਲ ਨੂੰ ਰਿਪੀਟ ਕਰਨਾ ਚਾਹੁੰਦਾ ਕਿ ਜਦੋਂ ਵੀ ਉਹ ਵੈਸਟ ਵੱਲ ਫੇਸ ਕਰਨਗੇ ਤੇ ਸੱਜੇ ਹੱਥ ਵਾਲਾ ਪਾਸਾ ਉਹ ਉੱਤਰ ਪੱਛਮ ਆ ਜਾਊਗਾ।
ਜੇ ਆਪਾਂ ਉਹਦੇ ਉੱਤੇ ਦੇਖ ਲਈਏ ਥੋੜਾ ਜਿਹਾ, ਤੁਹਾਡੇ ਕੋਲ ਜਿਹੜਾ ਯੰਤਰ ਹੁੰਦਾ ਕੰਪਾਸ ਦੇ
ਹਾਂਜੀ, ਅਸੀਂ ਕੰਪਾਸ ਤੇ ਵੀ ਦਿਖਾ ਸਕਦੇ ਹਾਂ ਕਿ ਜਦੋਂ ਅਸੀਂ ਜੀ, ਈਸਟ ਵਾਲੇ ਪਾਸੇ ਆ ਹੈਗਾ ਚੜ੍ਹਦਾ ਪਾਸਾ, ਜਿੱਧਰੋਂ ਸੂਰਜ ਉਦੇ ਹੁੰਦਾ।
ਜੇ ਆਪਾਂ ਕੈਮਰੇ ਵੱਲ ਦੇਖੀਏ। ਠੀਕ ਹੈ।
ਤੇ ਜਦੋਂ ਆਪਾਂ ਵੈਸਟ ਵੱਲ ਮੂੰਹ ਕਰਕੇ ਖੜੇ ਹੋਵਾਂਗੇ ਤੇ ਇਹ ਸੱਜੇ ਹੱਥ ਵਾਲਾ ਕਾਰਨਰ ਆ ਗਿਆ। ਵੈਸਟ ਤੋਂ ਨਾਰਥ ਵੈਸਟ, ਜਿਹੜਾ ਨਾਰਥ ਵੈਸਟ ਏਰੀਆ ਹੈ, ਅਗਰ ਕਿਸੇ ਨੇ ਵਿਦੇਸ਼ ਜਾਣਾ ਹੈ, ਅਗਰ ਫੈਮਿਲੀ ਨਾਲ ਜਾਣਾ ਹੈ, ਇਕੱਲੇ ਜਾਣਾ ਹੈ, ਅਗਰ ਉਹਦੀ ਜਾਇਜ਼ ਪ੍ਰੋਬਲਮ ਆ ਰਹੀ ਹੈ, ਕਿਉਂਕਿ ਅੱਜ ਕੱਲ ਪੇਪਰ ਵੀ ਕਲੀਅਰ ਹੋਣ, ਆਇਲਸ ਵੀ ਹੋਣ, ਤਾਂ ਵੀ ਬਹੁਤ ਅੜਚਨਾਂ ਆਉਂਦੀਆਂ।
ਅੜਚਨਾਂ ਆਉਂਦੀਆਂ ਨੇ।
ਹਾਂ, ਕਿਉਂਕਿ ਆਪਾਂ ਝੂਠੇ ਦਾਅਵੇ ਔਰ ਇਹ ਚੀਜ਼ਾਂ ਦੇ ਮੈਂ ਸਖਤ ਖਿਲਾਫ ਹਾਂ, ਮਗਰ ਇਹ ਚੀਜ਼ ਸਾਇੰਟੀਫਿਕਲੀ ਤੁਸੀਂ ਅਜ਼ਮਾ ਸਕਦੇ ਹੋ ਕਿ ਜਿਹੜਾ ਵੀ ਨਾਰਥ ਵੈਸਟ 'ਚ ਸੋਏਗਾ, ਰਵੇਗਾ, ਉਹ ਬਹੁਤ ਜਲਦੀ ਔਰ ਬਿਨਾਂ ਅੜਚਨ ਤੋਂ ਵਿਦੇਸ਼ ਜਾਣ ਦੇ ਵਿੱਚ ਉਹਨੂੰ ਸਹਾਇਤਾ ਮਿਲੇਗੀ।
ਪਿੰਡਾਂ ਵਾਲਿਆਂ ਦੀਆਂ ਜ਼ਮੀਨਾਂ ਉਹਨਾਂ ਦੀ ਜਾਨ ਨੇ। ਇੱਕ ਵਿਦੇਸ਼ ਜਾਣ ਦੀ ਤੁਸੀਂ ਗੱਲ ਕੀਤੀ, ਤੁਸੀਂ ਉਹ ਰਹਿ ਗਿਆ ਸੀ, ਉਹਦੇ ਬਾਰੇ ਜ਼ਰੂਰ ਥੋੜਾ ਜਿਹਾ ਦੱਸੋ।
ਇਹ ਸਵਾਲ ਇੱਕ ਰਹਿ ਗਿਆ ਸੀ ਵਿੱਚ। ਬਿਲਕੁਲ, ਮੈਂ ਦੱਸਣਾ ਚਾਹੂੰਗਾ ਕਿ ਪਿੰਡਾਂ ਦੇ ਵਿੱਚ ਜਿਹੜੇ ਸਾਡੇ ਭਰਾ ਵਿਦੇਸ਼ ਜਾਣਾ ਚਾਹੁੰਦੇ ਨੇ, ਜਿਹੜੇ ਪਰਿਵਾਰ ਵਿਦੇਸ਼ ਜਾਣਾ ਚਾਹੁੰਦੇ ਨੇ, ਇੱਕ ਵਾਸਤੂ ਦਾ ਐਕਸਪੈਰੀਮੈਂਟ ਦੇ ਤੌਰ ਤੇ ਇੱਕ ਕੰਮ ਕਰਕੇ ਦੇਖਣ ਕਿ ਜਦੋਂ ਵੀ, ਮੈਂ ਸਾਰੀ ਗੱਲ ਨੂੰ ਰਿਪੀਟ ਕਰਨਾ ਚਾਹੁੰਦਾ ਕਿ ਜਦੋਂ ਵੀ ਉਹ ਵੈਸਟ ਵੱਲ ਫੇਸ ਕਰਨਗੇ ਤੇ ਸੱਜੇ ਹੱਥ ਵਾਲਾ ਪਾਸਾ ਉਹ ਉੱਤਰ ਪੱਛਮ ਆ ਜਾਊਗਾ।
ਜੇ ਆਪਾਂ ਉਹਦੇ ਉੱਤੇ ਦੇਖ ਲਈਏ ਥੋੜਾ ਜਿਹਾ, ਤੁਹਾਡੇ ਕੋਲ ਜਿਹੜਾ ਯੰਤਰ ਹੁੰਦਾ ਕੰਪਾਸ ਦੇ
ਹਾਂਜੀ, ਅਸੀਂ ਕੰਪਾਸ ਤੇ ਵੀ ਦਿਖਾ ਸਕਦੇ ਹਾਂ ਕਿ ਜਦੋਂ ਅਸੀਂ ਜੀ, ਈਸਟ ਵਾਲੇ ਪਾਸੇ ਆ ਹੈਗਾ ਚੜ੍ਹਦਾ ਪਾਸਾ, ਜਿੱਧਰੋਂ ਸੂਰਜ ਉਦੇ ਹੁੰਦਾ।
ਜੇ ਆਪਾਂ ਕੈਮਰੇ ਵੱਲ ਦੇਖੀਏ। ਠੀਕ ਹੈ।
ਤੇ ਜਦੋਂ ਆਪਾਂ ਵੈਸਟ ਵੱਲ ਮੂੰਹ ਕਰਕੇ ਖੜੇ ਹੋਵਾਂਗੇ ਤੇ ਇਹ ਸੱਜੇ ਹੱਥ ਵਾਲਾ ਕਾਰਨਰ ਆ ਗਿਆ।
ਵੈਸਟ ਤੋਂ ਨਾਰਥ ਵੈਸਟ, ਜਿਹੜਾ ਨਾਰਥ ਵੈਸਟ ਏਰੀਆ ਹੈ, ਅਗਰ ਕਿਸੇ ਨੇ ਵਿਦੇਸ਼ ਜਾਣਾ ਹੈ, ਅਗਰ ਫੈਮਿਲੀ ਨਾਲ ਜਾਣਾ ਹੈ, ਇਕੱਲੇ ਜਾਣਾ ਹੈ, ਅਗਰ ਉਹਦੀ ਜਾਇਜ਼ ਪ੍ਰੋਬਲਮ ਆ ਰਹੀ ਹੈ, ਕਿਉਂਕਿ ਅੱਜ ਕੱਲ ਪੇਪਰ ਵੀ ਕਲੀਅਰ ਹੋਣ, ਆਇਲਸ ਵੀ ਹੋਣ, ਤਾਂ ਵੀ ਬਹੁਤ ਅੜਚਨਾਂ ਆਉਂਦੀਆਂ।
ਅੜਚਣਾਂ ਆਉਂਦੀਆਂ ਨੇ।
ਹਾਂ, ਕਿਉਂਕਿ ਆਪਾਂ ਝੂਠੇ ਦਾਅਵੇ ਔਰ ਇਹ ਚੀਜ਼ਾਂ ਦੇ ਮੈਂ ਸਖਤ ਖਿਲਾਫ ਹਾਂ, ਮਗਰ ਇਹ ਚੀਜ਼ ਸਾਇੰਟੀਫਿਕਲੀ ਤੁਸੀਂ ਅਜ਼ਮਾ ਸਕਦੇ ਹੋ ਕਿ ਜਿਹੜਾ ਵੀ ਨਾਰਥ ਵੈਸਟ 'ਚ ਸੋਏਗਾ, ਰਵੇਗਾ, ਉਹ ਬਹੁਤ ਜਲਦੀ ਔਰ ਬਿਨਾਂ ਅੜਚਨ ਤੋਂ ਵਿਦੇਸ਼ ਜਾਣ ਦੇ ਵਿੱਚ ਉਹਨੂੰ ਸਹਾਇਤਾ ਮਿਲੇਗੀ।